ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਵੀ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਕਲਰ ਚਾਰਟ ਵੀ ਬਹੁਤ ਹੀ ਪਿਆਰੇ ਪਿਆਰੇ ਰਹਿਣਗੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਇਸ ਦੇ ਨਾਲ ਨਾ ਤਾਂ ਤੁਹਾਨੂੰ ਫੈਬਰਿਕ ਬਾਰੇ ਪਤਾ ਚੱਲਦਾ ਹੈ ਤੇ ਨਾ ਹੀ ਜਿਹੜੇ ਸੂਟ ਹੈ ਉਹਨਾਂ ਦੇ ਕਲਰ ਚਾਰਟ ਬਾਰੇ, ਔਰ ਨਾ ਹੀ ਜਿਹੜਾ ਹੈ ਸੂਟ ਦਾ ਰੇਟ ਹੈ ਜੋ ਅਸੀਂ ਵੀਡੀਓ ਦੇ ਵਿੱਚ ਦੱਸਦੇ ਹਾਂ, ਉਸ ਬਾਰੇ ਤੁਹਾਨੂੰ ਕੁਝ ਵੀ ਜਿਹੜਾ ਆ ਪਤਾ ਨਹੀਂ ਲੱਗਦਾ। ਆਓ ਦੇਖਦੇ ਹਾਂ ਜੀ ਪਹਿਲਾ ਸੂਟ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਸੁੰਦਰ ਡਿਜ਼ਾਈਨ। ਇਹ ਸੂਟ ਜੀ ਪੂਰਾ ਆਲ ਓਵਰ 5 ਮੀਟਰ ਰਹੇਗਾ। ਇਸ ਦਾ ਫੈਬਰਿਕ ਜੀ ਪਿਓਰ ਕੈਮਰਿਕ ਕਾਟਨ ਰਹੇਗਾ, ਆਲ ਓਵਰ ਸੂਟ। ਇਹ ਸੂਟ ਜੀ ਪਰਪਲ ਸ਼ੇਡ ਦੇ ਵਿੱਚ ਬਹੁਤ ਹੀ ਪਿਆਰਾ ਸੂਟ। ਸੂਟ ਦੇ ਕਲਰ ਦੀ ਔਰ ਫੈਬਰਿਕ ਦੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ ਜੀ। ਸਾਡੀ ਸ਼ਾਪ ਤੋਂ ਜੀ ਤੁਹਾਨੂੰ ਬਿਲਕੁਲ ਸਾਫ਼ ਸੁਥਰੇ ਡਿਜ਼ਾਈਨਾਂ ਵਾਲੇ ਵਧੀਆ ਬ੍ਰਾਂਡਡ ਕੱਪੜੇ ਹੀ ਮਿਲਣਗੇ ਜੀ। ਸੂਟ ਦੇਖੋ ਜੀ ਕਿੰਨਾ ਸੋਬਰ ਲੱਗ ਰਿਹਾ ਹੈ। ਕਲਰ ਦੇਖੋ ਕਿੰਨੇ ਪਿਆਰਾ ਲੱਗ ਰਿਹਾ ਹੈ ਇਹਦਾ। ਦੇਖੋ ਗੋਲਡਨ ਔਰ ਜੋ ਹੈ ਪਰਪਲ ਜਿਹੀ ਸ਼ੇਡ ਦੇ ਵਿੱਚ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਆ। ਸੂਟ ਸਟਿਚ ਹੋ ਕੇ ਬਹੁਤ ਪਿਆਰਾ ਲੱਗੂਗਾ ਜੀ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਣੇ ਆ ਅਸੀਂ, ਦੇਖੋ ਪਿਓਰ ਦੀ ਚੁੰਨੀ ਹੈ ਇਹਦੇ ਨਾਲ ਸੂਟ ਦੇ। ਚੁੰਨੀ ਜੀ ਪੂਰੀ ਪ੍ਰੋਪਰ ਲੈਂਥ ਵਿਰਥ ਹੈ ਉਸਦੀ, ਬਿਲਕੁਲ ਛੋਟੀ ਜਿਹੀ ਚੁੰਨੀ ਨਹੀਂ ਹੈ। ਜਿਸ ਤਰ੍ਹਾਂ ਸੂਟ ਦੇ ਵਿੱਚ ਡਿਜ਼ਾਈਨਿੰਗ ਹੈ, ਉਸੇ ਤਰ੍ਹਾਂ ਤੁਸੀਂ ਦੇਖੋ ਚੁੰਨੀ ਦੇ ਵਿੱਚ ਵੀ ਡਿਜ਼ਾਈਨਿੰਗ ਹੈ। ਇਹ ਦੇਖੋ ਪਿਓਰ ਦੀ ਚੁੰਨੀ ਹੈ ਜੀ। ਇਹ ਦੇਖੋ ਬਿਰਥ ਕਿੰਨੀ ਹੈ ਇਹਦੀ, ਦਿਖਾ ਰਹੇ ਹਾਂ ਅਸੀਂ। ਸਾਡੀ ਵੀਡੀਓ ਨੂੰ ਜੀ ਨਾਲ ਨਾਲ ਲਾਈਕ ਤੇ ਸ਼ੇਅਰ ਕਰਿਆ ਕਰੋ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਹ ਦਿਖਾਉਣੇ ਆ ਅਸੀਂ ਤੁਹਾਨੂੰ ਜੀ ਦੂਸਰਾ ਕਲਰ, ਜੋ ਹੈ ਜੀ ਰੈਸਟ ਕਲਰ ਦੇ ਵਿੱਚ। ਇਹ ਦੇਖੋ ਸੂਟ ਦਾ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ ਹੈ, ਬਿਲਕੁਲ ਸੋਬਰ ਜਿਹਾ ਸੂਟ। ਸੂਟ ਦੀ ਗ੍ਰੇਸ ਦੇਖੋ ਕਿੰਨੀ ਲੱਗ ਰਹੀ ਹੈ, ਬਿਲਕੁਲ ਸਾਫ਼ ਸੁਥਰੇ ਪ੍ਰਿੰਟ। ਇਹ ਦੇਖੋ ਜ਼ੂਮ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਆਹ ਦੇਖੋ ਜੀ ਪਿਓਰ ਕੱਪੜੇ ਦੀ ਪਛਾਣ, ਇਹ ਦੇਖੋ ਪਿਓਰ ਜੀ ਕੈਮਰਿਕ ਕਾਟਨ ਦਾ ਹੈ, ਇੱਕ ਵੀ ਜਿਹੜਾ ਧਾਗਾ ਹੈ ਉਹ ਮਿਕਸ ਨਹੀਂ ਮਿਲੂਗਾ ਤੁਹਾਨੂੰ। ਜੇ ਅਸੀਂ ਪਿਓਰ ਕੈਮਰਿਕ ਕਿਹਾ ਤਾਂ ਪਿਓਰ ਹੀ ਕੈਮਰਿਕ ਮਿਲੇਗੀ ਔਰ ਪੂਰੀ ਕੱਟ ਜੋ ਹੈ 5 ਮੀਟਰ ਦੀ ਮਿਲੂਗੀ। ਇਹ ਹੈ ਜੀ ਨਾਲ ਪਿਓਰ ਦੀ ਚੁੰਨੀ। ਇਹ ਤੁਸੀਂ ਦੇਖੋ, ਚੁੰਨੀ ਦੇ ਵਿੱਚ ਵੀ ਸੇਮ ਸੂਟ ਨਾਲ ਦੀ ਡਿਜ਼ਾਈਨਿੰਗ ਹੈ। ਆ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਪੂਰੀ ਸਰਦਾਰੀ ਲੁੱਕ ਵਾਲੀ ਚੁੰਨੀ ਹੈ। ਪ੍ਰੋਪਰ ਇਹਦੀ ਲੈਂਥ ਵਿਡਥ ਹੈ, ਕੋਈ ਛੋਟੀ ਜਿਹੀ ਚੁੰਨੀ ਨਹੀਂ ਮਿਲੂਗੀ ਤੁਹਾਨੂੰ ਅਗਰ ਤੁਸੀਂ ਸਾਡੀ ਸ਼ਾਪ ਤੋਂ ਸੂਟ ਨੂੰ ਪਰਚੇਜ਼ ਕਰੋਗੇ ਤਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਨਵੇਂ-ਨਵੇਂ ਸੂਟਾਂ ਦੀ ਵੀਡੀਓ ਜਿਹੜੀ ਹੈ ਉਹਦੀ ਨੋਟੀਫਿਕੇਸ਼ਨ ਮਿਲਦੀ ਰਹੇ। ਆਓ ਦਿਖਾਉਂਦੇ ਹਾਂ ਤੁਹਾਨੂੰ ਜੀ ਗ੍ਰੇ ਕਲਰ ਦੇ ਵਿੱਚ ਸੂਟ। ਇਹ ਦੇਖੋ, ਡਿਜ਼ਾਈਨਿੰਗ ਜਿਹੜੀ ਸਾਰੇ ਸੂਟਾਂ ਦੀ ਸੇਮ ਰਹੇਗੀ, ਜਿਹੜੇ ਕਲਰ ਹੈ ਉਹ ਡਿਫਰੈਂਟ ਆਉਣਗੇ। ਇਹ ਦੇਖੋ ਜੀ, ਗ੍ਰੇ ਕਲਰ ਦੇ ਵਿੱਚ ਸੂਟ ਦੀ ਆਪਣੀ ਗ੍ਰੇਸ ਆ ਰਹੀ ਹੈ। ਇਹ ਦੇਖੋ ਸੂਟ ਦੀ ਡਿਜ਼ਾਈਨਿੰਗ ਕਿੰਨੀ ਉੱਭਰ ਕੇ ਆ ਰਹੀ ਹੈ ਸਾਹਮਣੇ। ਬਹੁਤ ਹੀ ਪਿਆਰਾ ਜਿਹਾ ਸੂਟ। ਸਾਡੀ ਸ਼ਾਪ ਦਾ ਨਾਮ ਹੈ ਜੀ ASP cloth store, ਜੋ ਕਿ ਦਸੂਹਾ ਤੋਂ ਸੰਸਾਰਪੁਰ ਰੋਡ ਤੇ ਉੱਪਰ ਹੈ। ਬਾਕੀ ਜੀ ਸ਼ਾਪ ਦੀ ਜੋ ਲੋਕੇਸ਼ਨ ਹੈ ਉਹ ਵੀਡੀਓ ਵਿੱਚ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉੱਥੋਂ ਤੁਸੀਂ ਦੇਖ ਸਕਦੇ ਹੋ। ਇਹ ਜੀ ਸਮਰ ਸੀਜ਼ਨ ਦੇ ਵਿੱਚ ਪਹਿਨਣ ਲਈ ਬਹੁਤ ਹੀ ਪਿਆਰੇ ਜਿਹੇ ਲਾਈਟ ਸ਼ੇਡਸ ਦੇ ਵਿੱਚ ਸੂਟ ਨੇ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਰੰਗ ਹੈ ਇਹਨਾਂ ਦੇ, ਬਹੁਤ ਹੀ ਵਧੀਆ ਫੈਬਰਿਕ ਹੈ। ਇਸ ਦੇ ਨਾਲ ਵੀ ਦਵਾਂਗੇ ਜੀ ਤੁਹਾਨੂੰ ਪਿਓਰ ਦੀ ਚੁੰਨੀ। ਇਹ ਦੇਖੋ ਗ੍ਰੇ ਕਲਰ ਦੇ ਵਿੱਚ। ਪਹਿਲਾਂ ਤਾਂ ਸੂਟ ਹੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਲੇਡੀਜ਼ ਦੇ ਪਾਉਣ ਲਈ ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਆ ਇਹ। ਜੋ ਓਲਡ ਲੇਡੀਜ਼ ਆ ਉਹ ਪ੍ਰੈਫਰ ਕਰਦੇ ਇਹਨਾਂ ਰੰਗਾਂ ਨੂੰ। ਇਸ ਸੂਟ ਦਾ ਜੀ ਰੇਟ ਹੈ 795 ਰੁਪਏ। 795 ਦੇ ਵਿੱਚ ਇਹ ਪਿਓਰ ਦਾ ਸੂਟ ਜਿਹੜਾ ਤੁਹਾਨੂੰ ਸਾਡੀ ਸ਼ਾਪ ਤੋਂ ਮਿਲੂਗਾ। ਸੋ ਜਰੂਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ ਇਹਨਾਂ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਸੂਟ ਖਰੀਦਣ ਲਈ। ਆਓ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਇਸ ਡਿਜ਼ਾਈਨ ਦੇ ਵਿੱਚ ਜਿਹੜਾ ਹੈ ਲਾਸਟ ਸ਼ੇਡ। ਇਹ ਦੇਖੋ ਯੈਲੋ ਸ਼ੇਡ ਦੇ ਵਿੱਚ ਸੂਟ, ਯੈਲੋ ਔਰ ਜੋ ਹੈ ਮਸਟਰਡ ਟੋਨ ਦੇ ਵਿੱਚ ਹੈ ਇਹ ਸੂਟ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਸ ਡਿਜ਼ਾਈਨ ਦੇ ਵਿੱਚ ਜਿੰਨੇ ਵੀ ਸੂਟ ਨੇ ਸਾਰਿਆਂ ਦੇ ਹੀ ਕਲਰ ਚਾਰਟ ਬਹੁਤ ਹੀ ਪਿਆਰਾ ਹੈ। ਤੁਸੀਂ ਦੇਖਿਆ ਹੈ ਇਹ ਹੁਣ ਲਾਸਟ ਸ਼ੇਡ ਹੈ। ਸਾਡੀ ਸ਼ਾਪ ਤੋਂ ਤੁਹਾਨੂੰ ਬਾਜ਼ਾਰ ਨਾਲੋਂ ਕਾਫੀ ਸਸਤੇ ਰੇਟਾਂ ਦੇ ਵਿੱਚ ਜੀ ਜਿਹੜੇ ਸੂਟ ਹੈ ਉਹ ਮਿਲ ਜਾਣਗੇ। ਸਾਡੇ ਵੱਲੋਂ ਜੀ ਜੋ ਹੈ ਸੂਟ ਉਸ ਦੇ ਕੱਪੜੇ ਦੀ ਔਰ ਜੋ ਕਲਰ ਹੈ ਉਸ ਦੀ ਵੀ ਫੁੱਲ ਗਾਰੰਟੀ ਦਿੱਤੀ ਜਾਂਦੀ ਹੈ। ਤੁਹਾਨੂੰ ਸਾਡੀ ਸ਼ਾਪ ਤੋਂ ਪੂਰੀ ਪ੍ਰੋਪਰ ਕੱਟ ਦੇ ਸੂਟ ਮਿਲਣਗੇ, ਜੋ ਅਸੀਂ ਦੱਸਦੇ ਹਾਂ ਉਸੇ ਤਰ੍ਹਾਂ ਹੀ ਪੂਰੀ ਕੱਟ ਮਿਲੂਗੀ। ਇਸ ਸੂਟ ਦੇ ਨਾਲ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਪਿਓਰ ਦੀ ਚੁੰਨੀ। ਇਹ ਦੇਖੋ ਚੁੰਨੀ ਜੀ ਪਿਓਰ ਦੀ ਰਹੇਗੀ, ਪ੍ਰੋਪਰ ਲੈਂਥ ਵਿਡਥ ਰਹੇਗੀ। ਇਹ ਦਿਖਾਉਂਦੇ ਆ ਤੁਹਾਨੂੰ, ਦੇਖੋ ਡਿਜ਼ਾਈਨਿੰਗ ਵੀ ਬਹੁਤ ਪਿਆਰੀ, ਸਾਫ ਸੁਥਰੇ ਪ੍ਰਿੰਟਾਂ ਦੇ ਵਿੱਚ ਸੂਟ। ਇਹ ਦੇਖੋ, ਚੁੰਨੀ ਤੇ ਬਾਰਡਰ ਸੂਟ ਦੇ ਨਾਲ ਦਾ। ਇਹ ਦੇਖੋ, ਬਿਰਥ ਦੇਖੋ ਚੁੰਨੀ ਦੀ, ਪ੍ਰੋਪਰ ਲੈਂਥ ਵੀ ਪੂਰੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ। ਤੁਹਾਡੇ ਇੱਕ ਇੱਕ ਲਾਈਕ ਨਾਲ ਜੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਤੁਹਾਡੇ ਲਈ ਵਧੀਆ ਵਧੀਆ ਸੂਟਾਂ ਦੇ ਵਿੱਚ ਔਰ ਵਾਜਿਬ ਰੇਟਾਂ ਦੇ ਵਿੱਚ ਸੂਟ ਲੈ ਕੇ ਆਈਏ। ਜਲਦੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।